ਇਹ ਆ ਕੁੱਕੂ ਕੇ ਟਰੈਕਟਰਾਂ ਵਾਲੇ ਟਰੈਕਟਰ, ਇਹਨਾਂ ਕੋਲੇ ਵੀ ਬਹੁਤ ਜ਼ਿਆਦਾ ਖੜੇ ਨਵੇਂ ਉੱਚਾ ਮਾਡਲ। ਨੰਬਰ ਇਹਨਾਂ ਦਾ ਅਠਾਨਵੇਂ ਇੱਕ ਚੁਤਾਲੀ ਜ਼ੀਰੋ ਸਤਾਰਾਂ ਪੰਤਾਲੀ, ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਾਨਵੇਂ ਤਰਾਨਵੇਂ। ਆਹ ਟਰੈਕਟਰ ਖੜੇ ਇਹਨਾਂ ਕੋਲੇ ਪੂਰੇ ਸਾਫ ਉੱਚਾ ਮਾਡਲ। ਬਵੰਜਾ ਪੰਤਾਲੀ ਖੜਾ ਮੈਸੀ, ਫਾਰਮ ਟਰੈਕ ਪੈਂਹਠ ਆ ਗਿਆ, ਡੀ ਆਈ ਆ ਗਿਆ, ਸੋਨਾਲੀਕਾ ਪੈਂਤੀ, ਅੱਠ ਸੌ ਪਚਵੰਜਾ, ਪੂਰੇ ਸਾਫ ਟਰੈਕਟਰ, ਉੱਚਾ ਮਾਡਲ। ਰੇਟ ਫੋਨ ਤੇ ਦੱਸ ਦੇਣਗੇ, ਮਾਡਲ ਮੂਡਲ ਵੀ, ਟਾਇਰ ਟੂਰ ਵੀ ਚੰਗੇ ਸਾਰੇ ਟਰੈਕਟਰਾਂ ਦੇ, ਰੇਟ ਵੀ ਪੂਰੇ ਜਾਇਜ਼ ਆ, ਟਰੈਕਟਰ ਵੀ ਪੂਰੇ ਸਾਫ ਨਵੇਂ ਉੱਚਾ ਮਾਡਲ। ਚਾਰ ਸੌ ਪਝੱਤਰ ਜੌਨ ਡੀਅਰ ਪੰਜਾਹ ਪੰਜਾਹ, ਪ੍ਰੀਤ ਸੱਠ ਉਣੰਜਾ। ਆ ਜਾ ਇਹਨੂੰ ਆਣਾ, ਇਹਨੂੰ ਇਹਨੂੰ ਇਹਨੂੰ। ਆਹ ਫੋਰਡ ਖੜਾ ਪਚਾਨਵੇਂ ਮਾਡਲ, ਇਹ ਵੇਖ ਗਿਆ ਇੱਕ ਅਠਾਰਾਂ ਦਾ, ਓਰੀਜਨਲ ਟਰੈਕਟਰ ਆ ਪੂਰਾ ਸਾਫ। ਬਾਕੀ ਟਰੈਕਟਰ ਨਵੇਂ ਆ। ਛੇ ਸੌ ਪੰਜ, ਪੰਜਾਹ ਪੈਂਹਠ ਆ, ਨੌ ਸੌ ਉਣਹੱਤਰ ਆਪਣੇ ਬੰਦਿਆਂ ਨੇ ਲੈ ਲਿਆ ਸੀ, ਇਹਦਾ ਵੀ ਹੋ ਗਿਆ। ਨੌ ਸੌ ਤਰੇਹਠ ਇਹਦਾ ਹੋ ਗਿਆ ਸੌਦਾ। ਟਰੈਕਟਰ ਬਹੁਤ ਨਵੇਂ ਸਾਰੇ ਆ। ਚੁਰੰਜਾ ਜ਼ੀਰੋ ਪੰਜ ਆ, ਸੱਠ ਪਚਵੰਜਾ ਖੜਾ, ਪੂਰਾ ਸਾਫ ਟਰੈਕਟਰ ਵੀ। ਸੋਨਾਲੀਕਾ ਆਰ ਐਕਸ ਪਝੱਤਰ, ਨਵੇਂ ਟਾਇਰ ਟੂਰ ਸਾਰਿਆਂ ਦੇ ਆ। ਨੌ ਸੌ ਉਣਹੱਤਰ ਖੜਾ, ਇਹ ਵੀ ਪੂਰੀ ਵਧੀਆ ਹਾਲਤ 'ਚ, ਪੂਰਾ ਸਾਫ ਟਰੈਕਟਰ ਨਵਾਂ ਆ। ਚੌਵੀ ਮਾਡਲ।